ਗੱਜ ਕੇ ਬੁਲਾਵੇ, ਨਿਹਾਲ ਹੋ ਜਾਵੇ, ਸਤਿ ਸ੍ਰੀ ਅਕਾਲ।
ਹਰ ਇੱਕ ਤਰ੍ਹਾਂ ਦੀ ਚੀਜ਼ ਦੇ ਵਿੱਚ ਅਸੀਂ ਮਦਦ ਕਰਾਂਗੇ, ਜਿਹੇ ਜੀ ਮਰਜ਼ੀ ਸਾਡੇ ਤੋਂ ਮਦਦ ਲੈ ਲਓ। ਪਰ ਜਿਹੜਾ ਕੋਈ ਵਿਗੜਿਆ ਹੋਇਆ ਕਰਦਾ ਹੈ, ਉਹ ਕਹਿੰਦਾ ਮੈਂ ਤਾਂ ਜੀ ਐਂ ਕਰੂੰਗਾ, ਫਿਰ ਆਪਾਂ ਵੀ ਐਂ ਛਡਾਵਾਂਗੇ। ਸਾਰਿਆਂ ਨੂੰ ਜੇ ਕੁਝ ਹੋਊਗਾ ਤਾਂ ਬਰਾਬਰ ਹੋਊਗਾ, ਜੇ ਨਹੀਂ ਕਰਨਾ ਤਾਂ ਅੱਜ ਕਹਿ ਦੋ ਵੀ ਨਹੀਂ ਕਰਨਾ, ਫਿਰ ਅਸੀਂ ਆਪਦੇ ਲੈਵਲ ਤੇ ਕਰਾਂਗੇ। ਸਾਡੀਆਂ ਮਾਤਾਵਾਂ ਨੇ ਸਾਨੂੰ ਵੋਟ ਪਾਈ, ਭੈਣਾਂ ਨੇ ਵੋਟ ਪਾਈ, ਤਾਂ ਸਿਰਫ ਨਸ਼ੇ ਕਰਕੇ ਇਹ ਗੱਲ ਹੈ ਵੀ ਯਾਰ ਠੀਕ ਹੈ, ਅਸੀਂ ਨਸ਼ੇ ਤੇ ਪਹਿਲਾਂ ਨਸ਼ਾ ਰੋਕਣ ਦਾ ਕੰਮ ਕੀਤਾ। ਨਸ਼ੇ ਦੇ ਖਿਲਾਫ ਅਸੀਂ ਪਹਿਲਾਂ ਵੀ ਸੀ, ਹੁਣ ਵੀ ਹਾਂ। ਜੇ ਕੋਈ ਕਿਸੇ ਤਰ੍ਹਾਂ ਦੀ ਕੋਈ ਕਿਸੇ ਨੂੰ ਦਿੱਕਤ ਆਉਂਦੀ ਹੈ, ਅਸੀਂ ਹਰ ਪੱਖੋਂ ਸਾਰੀ ਪੰਚਾਇਤ ਪਹੁੰਚਾਂਗੇ।
ਸਖਤ ਲਹਿਜ਼ਾ ਇਹ ਤਾੜਨਾ ਹੈ ਨਸ਼ੇ ਦੇ ਸੌਦਾਗਰਾਂ ਨੂੰ, ਜੇ ਨਾ ਬਾਜ਼ ਆਏ ਤਾਂ ਫਿਰ ਕਾਰਵਾਈ ਲਈ ਰਹੋ ਤਿਆਰ। ਜੀ ਹਾਂ, ਜ਼ਿਲ੍ਹਾ ਮਾਨਸਾ ਦੇ ਪਿੰਡ ਨੰਗਲ ਕਲਾਂ ਵਿੱਚ ਨਵੀਂ ਬਣੀ ਪੰਚਾਇਤ ਨੇ ਕਾਰਜਭਾਰ ਸੰਭਾਲਦਿਆਂ ਨਸ਼ਿਆਂ ਖਿਲਾਫ ਬਿਗੁਲ ਵਜਾ ਦਿੱਤਾ ਹੈ।
ਗੱਜ ਕੇ ਬੁਲਾਵੇ, ਨਿਹਾਲ ਹੋ ਜਾਵੇ, ਸਤਿ ਸ੍ਰੀ ਅਕਾਲ।
ਪਿੰਡ ਦੇ ਸਰਪੰਚ ਰੇਸ਼ਮ ਸਿੰਘ ਨੇ ਅਹੁਦਾ ਸੰਭਾਲਦਿਆਂ ਹੀ ਪਿੰਡ ਵਿੱਚ ਇਕੱਠ ਕਰਕੇ ਮਤਾ ਪਾਇਆ ਕਿ ਪਿੰਡ ਵਿੱਚ ਕਿਸੇ ਕਿਸਮ ਦਾ ਨਸ਼ਾ ਨਹੀਂ ਵਿਕਣ ਦਿੱਤਾ ਜਾਵੇਗਾ ਤੇ ਜੇ ਕੋਈ ਵੀ ਪੰਚਾਇਤ ਦੇ ਇਸ ਮਤੇ ਖਿਲਾਫ ਜਾ ਕੇ ਨਸ਼ਾ ਵੇਚੇਗਾ ਤਾਂ ਉਸ ਨੂੰ ਇਸ ਮਤੇ ਵਿੱਚ ਲਗਾਈਆਂ ਗਈਆਂ ਸ਼ਰਤਾਂ ਤਹਿਤ ਸਿੱਟੇ ਭੁਗਤਣੇ ਪੈਣਗੇ। ਪੰਚਾਇਤ ਵੱਲੋਂ ਪਾਏ ਮਤਿਆਂ ਦਾ ਵੇਰਵਾ ਇਸ ਤਰ੍ਹਾਂ ਹੈ। ਚਿੱਟਾ ਵੇਚਣ ਵਾਲੇ ਅਤੇ ਪੀਣ ਵਾਲੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਪਿੰਡ ਵਿੱਚ ਕਿਸੇ ਵੀ ਤਰ੍ਹਾਂ ਦਾ ਮੈਡੀਕਲ ਨਸ਼ਾ ਨਹੀਂ ਵਿਕਣ ਦਿੱਤਾ ਜਾਵੇਗਾ। ਮੈਡੀਕਲ ਵਾਲਾ ਕਿਸੇ ਵੀ ਵਿਅਕਤੀ ਨੂੰ ਸਿਰਿੰਜ ਨਹੀਂ ਦੇਵੇਗਾ। ਸਕੂਲ ਦੇ ਵਿਦਿਆਰਥੀ ਨੂੰ ਕੋਈ ਵੀ ਦੁਕਾਨਦਾਰ ਤੰਬਾਕੂ ਅਤੇ ਸਟਿੰਗ ਨਹੀਂ ਦੇਵੇਗਾ ਅਤੇ ਸਟਿੰਗ ਉਹ 15 ਦਿਨਾਂ ਵਿੱਚ ਵੇਚ ਸਕਦੇ ਹਨ ਜਾਂ ਸਟਿੰਗ ਵਾਪਸ ਕਰ ਸਕਦੇ ਨੇ। 40 ਸਾਲਾਂ ਤੋਂ ਘੱਟ ਵਿਅਕਤੀ ਨੂੰ ਜੀਭ ਵਾਲੀ ਗੋਲੀ ਨਹੀਂ ਦਿੱਤੀ ਜਾਵੇਗੀ ਅਤੇ ਉਸ ਤੋਂ ਵੱਧ ਉਮਰ ਦੇ ਵਿਅਕਤੀ ਲਈ ਇੱਕ ਗੋਲੀ ਹਸਪਤਾਲ ਵੱਲੋਂ ਦਿੱਤੀ ਜਾਵੇਗੀ। ਘੱਟ ਉਮਰ ਵਾਲਿਆਂ ਦੀ ਡੋਜ਼ ਘਟਾ ਕੇ ਕਾਰਡ ਬੰਦ ਕੀਤੇ ਜਾਣ ਇੱਕ ਮਹੀਨੇ ਦੇ ਵਿੱਚ। ਨਸ਼ੇ ਵਾਲੇ ਵਿਅਕਤੀ ਦਾ ਕੋਈ ਬੰਦਾ ਜ਼ਮਾਨਤ ਨਹੀਂ ਕਰਵਾਏਗਾ। ਜੇਕਰ ਕੋਈ ਵੀ ਜ਼ਮਾਨਤ ਕਰਾਉਂਦਾ ਹੈ, ਪੰਚਾਇਤ ਵੱਲੋਂ ਉਸ ਦਾ ਸਾਥ ਨਹੀਂ ਦਿੱਤਾ ਜਾਵੇਗਾ ਅਤੇ ਬਾਈਕਾਟ ਕੀਤਾ ਜਾਵੇਗਾ। ਜੇਕਰ ਕੋਈ ਸਿਆਸੀ ਲੀਡਰ, ਪਿੰਡ ਦਾ ਮੋਤਬਾਰ ਜਾਂ ਪ੍ਰਸ਼ਾਸਨ ਨਸ਼ੇ ਵਾਲੇ ਦੀ ਮਦਦ ਕਰਦਾ ਹੈ ਤਾਂ ਉਸਦੇ ਪਿੰਡ ਵਿੱਚ ਪੋਸਟਰ ਲਾ ਕੇ ਧਰਨਾ ਮੁਜ਼ਾਹਰਾ ਕੀਤਾ ਜਾਵੇਗਾ। ਜੇ ਕੋਈ ਵਿਅਕਤੀ ਨਸ਼ਾ ਛੱਡਣਾ ਚਾਹੁੰਦਾ ਹੈ ਤਾਂ ਪੰਚਾਇਤ ਵੱਲੋਂ ਹਰ ਪੱਖੋਂ ਮਦਦ ਕੀਤੀ ਜਾਵੇਗੀ। ਸਰਪੰਚ ਦਾ ਕਹਿਣਾ ਹੈ ਕਿ ਪਿੰਡ ਦੀਆਂ ਧੀਆਂ ਭੈਣਾਂ ਨੇ ਨਸ਼ੇ ਖਤਮ ਕਰਨ ਦੇ ਮੁੱਦੇ ਤੇ ਹੀ ਉਹਨਾਂ ਨੂੰ ਵੋਟਾਂ ਪਾਈਆਂ ਨੇ ਅਤੇ ਉਹ ਆਪਣਾ ਵਾਅਦਾ ਪੂਰਾ ਕਰਨਗੇ। ਨਾਲ ਹੀ ਪੰਚਾਇਤ ਨਸ਼ੇ ਦੀ ਦਲਦਲ 'ਚ ਫਸੇ ਲੋਕਾਂ ਨੂੰ ਨਸ਼ਾ ਛੁਡਵਾਉਣ ਵਿੱਚ ਪੂਰਨ ਸਹਿਯੋਗ ਕਰਨ ਦੀ ਗੱਲ ਕਹਿ ਰਹੀ ਹੈ, ਪਰ ਜੇ ਕੋਈ ਪੰਚਾਇਤ ਨੂੰ ਸਹਿਯੋਗ ਨਹੀਂ ਕਰੇਗਾ ਤਾਂ ਉਸ ਖਿਲਾਫ ਸਖਤ ਐਕਸ਼ਨ ਦੀ ਚੇਤਾਵਨੀ ਵੀ ਦੇ ਦਿੱਤੀ ਗਈ ਹੈ।
ਅਸੀਂ ਕਿਸੇ ਦੇ ਦਬਾਅ ਥੱਲੇ ਜਾਂ ਕਿਸੇ ਦੇ ਪ੍ਰੈਸ਼ਰ ਥੱਲੇ ਨਹੀਂ ਚੁੱਪ ਕਰਨ ਵਾਲੇ। ਨਸ਼ੇ ਛੱਡੋਗੇ, ਤੁਹਾਡੇ ਨਾਲ ਹਰ ਪੱਖ ਤੋਂ ਖੜੇ ਆ। ਜੇ ਨਸ਼ਾ ਕਰੋਗੇ ਜਾਂ ਵੇਚੋਗੇ ਤਾਂ ਹਰ ਪੱਖ ਤੋਂ ਤੁਹਾਡਾ ਟਾਕਰਾ ਕਰਨ ਲਈ ਅਸੀਂ ਤਿਆਰ ਹਾਂ। ਸਾਡਾ ਸਮੂਹ ਨਗਰ ਇਸ ਚੀਜ਼ ਲਈ ਤਿਆਰ ਬਰ ਤਿਆਰ ਹੈ। ਸਾਡੇ ਨਗਰ ਨੇ ਪਹਿਲਾਂ ਬਹੁਤ ਵੱਡਾ ਸਹਿਯੋਗ ਦਿੱਤਾ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਅੱਜ ਵੀ ਤੁਸੀਂ ਦੇਖਿਆ ਹੀ ਹੈ ਵੀ ਸਾਡਾ ਸਾਰਾ ਨਗਰ ਹੀ ਆ ਗਿਆ ਸੀ। ਇਸ ਚੀਜ਼ ਲਈ ਅਸੀਂ ਸਾਡੇ ਪਿੰਡ ਤੋਂ ਗੁਰੂ ਸਾਹਿਬ ਦੀ ਕਿਰਪਾ ਨਾਲ ਵੀ ਕਾਰਵਾਈ ਪਾਈ ਅੱਜ, ਤੇ ਅੱਗੇ ਗੁਰੂ ਸਾਹਿਬ ਕਿਰਪਾ ਕਰਨ ਤੇ ਅਸੀਂ ਇਸ ਚੀਜ਼ ਤੇ ਪੂਰੇ ਉਤਰਾਂਗੇ।
ਅੱਜ ਪੰਚਾਇਤ ਵੱਲੋਂ ਜਿਹੜਾ ਹੈਗਾ ਉਹ ਪਹਿਲਾ ਮਤਾ ਜਿਹੜਾ ਉਹ ਨਸ਼ੇ ਦੇ ਖਿਲਾਫ ਪਾਇਆ ਗਿਆ। ਜਿਹੜਾ ਵੀ ਸਾਡੇ ਪਿੰਡ ਦੇ ਵਿੱਚ ਕੋਈ ਵੀ ਵਿਅਕਤੀ ਕਿਸੇ ਵੀ ਤਰ੍ਹਾਂ ਦਾ ਨਸ਼ਾ ਵੇਚੂਗਾ ਜਾਂ ਕੋਈ ਨਸ਼ਾ ਵੇਚਣ ਵਾਲੇ ਨੂੰ ਜਿਹੜਾ ਛੁਡਵਾ ਕੇ ਲਿਆਊਗਾ, ਉਸ ਸੰਬੰਧ ਵਿੱਚ ਅਸੀਂ ਜਿਹੜਾ ਇਹ ਮਤਾ ਪਾਇਆ ਗਿਆ। ਅਸੀਂ ਚੋਣਾਂ ਤੋਂ ਪਹਿਲਾਂ ਵੀ, ਚੋਣਾਂ ਲੜਨ ਤੋਂ ਪਹਿਲਾਂ ਵੀ ਕੁਝ ਵਾਅਦੇ ਕੀਤੇ ਸੀਗੇ ਕਿ ਅਸੀਂ ਪਿੰਡ ਨੂੰ ਨਸ਼ਾ ਮੁਕਤ ਕਰਾਂਗੇ। ਜਦੋਂ ਚੋਣਾਂ ਲੜਨ ਦਾ ਵਿਚਾਰ ਵੀ ਨਹੀਂ ਸੀ, ਉਦੋਂ ਵੀ ਅਸੀਂ ਇਸ ਜਿਹੜਾ ਨਸ਼ੇ ਦੇ ਮਤਲਬ ਕਿ ਜਿਹੜੇ ਵੇਚਣ ਵਾਲੇ ਆ ਉਹਨਾਂ ਨਾਲ ਅਸੀਂ ਮੱਥਾ ਲਾਉਂਦੇ ਰਹੇ ਸੀ। ਤੇ ਹੁਣ ਸਾਡੇ ਕੋਲੇ ਪ੍ਰਮਾਤਮਾ ਨੇ ਪਾਵਰ ਬਖਸ਼ੀ ਆ, ਤਾਂ ਇਸ ਕਰਕੇ ਅਸੀਂ ਜਿਹੜਾ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਜਿਹੜਾ ਉਹ ਸਖਤ ਤੋਂ ਸਖਤ ਐਕਸ਼ਨ ਲੈ ਰਹੇ ਆ।
ਗੱਜ ਕੇ ਬੁਲਾਵੇ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਉਧਰ ਪਿੰਡ ਦੀ ਨਵੀਂ ਪੰਚਾਇਤ ਵੱਲੋਂ ਪਾਏ ਮਤੇ ਦਾ ਸਮੂਹ ਪਿੰਡ ਵਾਸੀਆਂ ਨੇ ਸਵਾਗਤ ਕੀਤਾ ਹੈ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਨਸ਼ੇ ਦੀ ਸਮੱਸਿਆ ਤੋਂ ਉਹ ਬਹੁਤ ਦੁਖੀ ਨੇ, ਪਰ ਪੰਚਾਇਤ ਨੇ ਨਸ਼ੇ ਨੂੰ ਪਿੰਡ ਵਿੱਚੋਂ ਖਤਮ ਕਰਨ ਦੀ ਪਹਿਲ ਕੀਤੀ ਹੈ ਅਤੇ ਉਹ ਵੀ ਪੂਰਨ ਸਹਿਯੋਗ ਕਰਨਗੇ। ਪਿੰਡ ਵਾਸੀਆਂ ਦੇ ਪੰਜਾਬ ਦੇ ਸਾਰੇ ਪਿੰਡਾਂ ਦੀਆਂ ਪੰਚਾਇਤਾਂ ਨੂੰ ਨਸ਼ੇ ਖਿਲਾਫ ਮਤੇ ਪਾਉਣ ਦੀ ਅਪੀਲ ਕੀਤੀ ਹੈ।
ਨਸ਼ੇ ਦੇ ਬਰਖਲਾਫ ਉਹਨਾਂ ਨੇ ਪਹਿਲਾ ਮਤਾ ਅੱਜ ਪਾਇਆ। ਜਿਹੜੀ ਉਹਨਾਂ ਦੀ ਸਟੈਂਪ ਖੁੱਲੀ ਹੈ ਅੱਜ, ਫਸਟ ਸਟੈਂਪ ਨਸ਼ੇ ਦੇ ਬਰਖਲਾਫ ਖੁੱਲੀ ਹੈ। ਅਸੀਂ ਇਹੀ ਆਸ ਰੱਖਦੇ ਹਾਂ ਕਿ ਸਾਡੇ ਪਿੰਡ ਚੋਂ ਬਿਲਕੁਲ ਨਸ਼ਾ ਖਤਮ ਹੋਵੇ।
ਸਾਰਾ ਨਗਰ ਪੰਚਾਇਤ ਦਾ ਸਾਥ ਦੇਵਾਂਗੇ ਤੇ ਅਸੀਂ ਤਹਿ ਦਿਲੋਂ ਧੰਨਵਾਦ ਵੀ ਕਰਦੇ ਹਾਂ। ਇੱਕ ਚੰਗੇ ਕੰਮ ਲਈ ਪਹਿਲ ਕਦਮੀ ਕੀਤੀ ਹੈ ਨਗਰ ਪੰਚਾਇਤ ਨੇ। ਸਾਰੇ ਇਹ ਨਸ਼ੇ ਦੇ ਖਿਲਾਫ ਹੀ ਮਤੇ ਪਾਉਣ ਤਾਂ ਜੋ ਪੰਜਾਬ ਦਾ ਵਧੀਆ ਹਰਾ ਭਰਾ ਰੰਗਲਾ ਪੰਜਾਬ ਆਪਾਂ ਦੇਖ ਸਕੀਏ।
ਸੋ ਵਾਕਿਆ ਹੀ ਪਿੰਡ ਨੰਗਲ ਕਲਾਂ ਦੇ ਸਰਪੰਚ ਵੱਲੋਂ ਨਸ਼ੇ ਨੂੰ ਰੋਕਣ ਲਈ ਕੀਤੀ ਗਈ ਇਹ ਪਹਿਲ ਸ਼ਲਾਘਾਯੋਗ ਹੈ ਤੇ ਲੋੜ ਹੈ ਕਿ ਸੂਬੇ ਦੇ ਬਾਕੀ ਪਿੰਡਾਂ ਦੀਆਂ ਪੰਚਾਇਤਾਂ ਨੂੰ ਨਸ਼ੇ ਨੂੰ ਨੱਥ ਪਾਉਣ ਲਈ ਇਹੋ ਜਿਹੇ ਮਤੇ ਪਾਸ ਕਰਨ ਤਾਂ ਜੋ ਪੰਜਾਬ ਵਿੱਚੋਂ ਨਸ਼ੇ ਦਾ ਮੁਕੰਮਲ ਤੌਰ ਤੇ ਖਾਤਮਾ ਕੀਤਾ ਜਾ ਸਕੇ। ਨਵਦੀਪ ਆਹਲੂਵਾਲੀਆ ਦੀ ਰਿਪੋਰਟ, PTC news, Mansa.